ਲੁਧਿਆਣਾ ਖ਼ਬਰਨਾਮਾ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰਾਜਦੀਪ ਤੇ ਖਬਰਾਂ ਵੱਲ ਵਧਣ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਸੁਰਖੀਆਂ ਤੇ।
ਖੰਨਾ ਵਿੱਚ ਨਾਜਾਇਜ਼ ਪਟਾਕਿਆਂ ਦਾ ਜ਼ਖੀਰਾ ਬਰਾਮਦ, ਪੁਲਿਸ ਨੇ ਸਟੋਰ ਤੇ ਕੀਤੀ ਛਾਪੇਮਾਰੀ, ਪੈਟਰੋਲ ਪੰਪ ਦੇ ਨੇੜਿਓਂ ਕੀਤੇ ਪਟਾਕੇ ਬਰਾਮਦ, ਸ਼ਹਿਰ ਦੇ ਵਿੱਚ ਵਾਪਰ ਸਕਦਾ ਸੀ ਵੱਡਾ ਹਾਦਸਾ। ਪੰਚਾਇਤੀ ਜ਼ਮੀਨ ਦੇ ਕਬਜ਼ੇ ਦੇ ਲਈ ਭਿੜੀਆਂ ਦੋ ਧਿਰਾਂ, ਪੰਚਾਇਤੀ ਮੈਂਬਰ ਅਤੇ ਪਿੰਡ ਵਾਸੀਆਂ ਦੇ ਵਿਚਾਲੇ ਹੋਇਆ ਟਕਰਾਅ, ਇੱਕ ਦੂਜੇ ਤੇ ਲਗਾਏ ਨੇ ਕੁੱਟਮਾਰ ਦੇ ਦੋਸ਼, ਦੂਜੀ ਧਿਰ ਨੇ ਪੰਚਾਇਤ ਤੇ ਲਗਾਏ ਜਾਤੀ ਸੂਚਕ ਸ਼ਬਦ ਵਰਤਣ ਦੇ ਦੋਸ਼। ਸਾਂਸਦ ਰਵਨੀਤ ਬਿੱਟੂ ਦੇ ਵਿਰੁੱਧ ਭਾਜਪਾ ਆਗੂਆਂ ਨੇ ਕੀਤਾ ਪ੍ਰਦਰਸ਼ਨ, ਕੇਂਦਰੀ ਮੰਤਰੀ ਹਰਦੀਪ ਪੁਰੀ ਤੇ ਨਸਲੀ ਟਿੱਪਣੀ ਕਰਨ ਦਾ ਲਗਾਇਆ ਦੋਸ਼। ਭਾਜਪਾ ਆਗੂਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕੀਤੀ ਅਪੀਲ, ਬਿੱਟੂ ਖਿਲਾਫ ਕਾਰਵਾਈ ਦੀ ਕੀਤੀ ਮੰਗ। ਇਨਕਲਾਬੀ ਕਵੀ ਸੰਤ ਰਾਮ ਉਦਾਸੀ ਦੀ 34ਵੀਂ ਬਰਸੀ ਮੌਕੇ ਸਮਾਗਮ, ਕਵੀ ਦੀਆਂ ਇਨਕਲਾਬ ਰਚਨਾਵਾਂ ਨੂੰ ਕੀਤਾ ਯਾਦ, ਬੇਟੀ ਵੱਲੋਂ ਪਿਤਾ ਨੂੰ ਦਿੱਤੀ ਗਈ ਸ਼ਰਧਾਂਜਲੀ। ਤੇ ਕਰਵਾ ਚੌਥ ਤੋਂ ਬਾਅਦ ਵੀ ਪਾਰਟੀ ਦੇ ਮੂਡ ਦੇ ਵਿੱਚ ਦਿਖੀਆਂ ਮਹਿਲਾਵਾਂ, ਪੋਸਟ ਕਰਵਾ ਚੌਥ ਪਾਰਟੀ ਦਾ ਉਠਾਇਆ ਆਨੰਦ, ਮਹਿਲਾਵਾਂ ਨੇ ਕੀਤਾ ਰੈਂਪ ਵਾਕ।
ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਖੰਨਾ ਦੇ ਵਿੱਚ ਪੁਲਿਸ ਦੇ ਵੱਲੋਂ ਕੀਤੀ ਛਾਪੇਮਾਰੀ ਦੀ। ਖੰਨਾ ਪੁਲਿਸ ਦੇ ਵੱਲੋਂ ਛਾਪੇਮਾਰੀ ਕਰਦੇ ਹੋਏ ਨਾਜਾਇਜ਼ ਪਟਾਕਿਆਂ ਦਾ ਜ਼ਖੀਰਾ ਬਰਾਮਦ ਕੀਤਾ ਗਿਆ ਹੈ। ਇਹ ਜ਼ਖੀਰਾ ਪੈਟਰੋਲ ਪੰਪ ਦੇ ਨੇੜਿਓਂ ਬਰਾਮਦ ਕੀਤਾ ਗਿਆ ਹੈ ਤੇ ਨਾਜਾਇਜ਼ ਤਰੀਕੇ ਦੇ ਨਾਲ ਪਟਾਕੇ ਜਿੱਥੇ ਸਟੋਰ ਕੀਤੇ ਹੋਏ ਸੀ, ਜਿਸ ਦੇ ਨਾਲ ਸ਼ਹਿਰ ਨੂੰ ਇੱਕ ਵੱਡਾ ਨੁਕਸਾਨ ਪਹੁੰਚ ਸਕਦਾ ਸੀ। ਰਾਏਕੋਟ ਦੇ ਪਿੰਡ ਨੂਰਪੁਰਾ ਵਿਖੇ ਪੰਚਾਇਤੀ ਜਗ੍ਹਾ ਤੋਂ ਕਬਜ਼ਾ ਛੁਡਾਉਣ ਨੂੰ ਲੈ ਕੇ ਪੰਚਾਇਤ ਅਤੇ ਕੁਝ ਪਿੰਡ ਵਾਸੀਆਂ ਦੇ ਵਿਚਕਾਰ ਟਕਰਾਅ ਪੈਦਾ ਹੋ ਗਿਆ ਅਤੇ ਪਿੰਡ ਵਾਸੀਆਂ ਦੇ ਵੱਲੋਂ ਪੰਚਾਇਤ ਤੇ ਜਾਤੀ ਸੂਚਕ ਸ਼ਬਦ ਬੋਲਣ ਦਾ ਇਲਜ਼ਾਮ ਲਗਾਇਆ ਗਿਆ। ਸਰਪੰਚ ਦੇ ਪਤੀ ਅਮਰਜੀਤ ਸਿੰਘ ਦਾ ਕਹਿਣਾ ਹੈ ਕਿ ਕੁਝ ਪਿੰਡ ਵਾਸੀਆਂ ਨੇ ਪੰਚਾਇਤ ਦੀ ਜਗ੍ਹਾ ਤੇ ਨਾਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਜਿਸ ਨੂੰ ਛੁਡਾਉਣ ਦੇ ਲਈ ਉਸ ਜਗ੍ਹਾ ਦੀ ਚਾਰ ਦੀਵਾਰੀ ਕਰ ਦਿੱਤੀ ਗਈ, ਪਰ ਕੁਝ ਲੋਕਾਂ ਵੱਲੋਂ ਇਸ ਚਾਰ ਦੀਵਾਰੀ ਨੂੰ ਢਾਹ ਦਿੱਤਾ ਗਿਆ ਅਤੇ ਜਦੋਂ ਮੌਕੇ ਤੇ ਪਹੁੰਚੇ ਤਾਂ ਉਹਨਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਅਤੇ ਉਹਨਾਂ ਦਾ ਸਕੂਟਰ ਖੋਹ ਲਿਆ ਗਿਆ, ਜਿਸ ਦੇ ਵਿੱਚ ਹਜ਼ਾਰ ਰੁਪਏ ਦੀ ਨਕਦੀ ਸੀ। ਇਸ ਬਾਰੇ ਉਹਨਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ। ਉੱਥੇ ਹੀ ਦੂਜੀ ਧਿਰ ਦੇ ਵੱਲੋਂ ਪੰਚਾਇਤ ਤੇ ਜਾਤੀ ਸੂਚਕ ਸ਼ਬਦ ਬੋਲਣ ਦੇ ਇਲਜ਼ਾਮ ਲਗਾਏ ਗਏ ਨੇ ਅਤੇ ਮਾਮਲੇ ਦੇ ਵਿੱਚ ਪੁਲਿਸ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਇਹ ਮਸਲਾ ਇਹ ਹੈ ਜੀ ਕਿ ਇੱਥੇ ਨਾ ਪਹਿਲਾਂ ਦੋ ਤਿੰਨ ਘਰਾਂ ਦਾ ਕਬਜ਼ਾ ਸੀਗਾ ਪੰਚਾਇਤ ਦੀ ਜਗ੍ਹਾ ਦੇ ਉੱਤੇ, ਤੇ ਉਹ ਪੰਚਾਇਤ ਤੇ ਨਿੱਤ ਇਹਨਾਂ ਦੀਆਂ ਸ਼ਿਕਾਇਤਾਂ ਜਾਂਦੀਆਂ ਸੀ, ਨਿੱਤ ਇਹ ਸ਼ਿਕਾਇਤ ਕਰਦੇ ਸੀ, ਲੜਾਈਆਂ ਹੁੰਦੀਆਂ, ਝਗੜੇ ਹੁੰਦੇ। ਪੰਚਾਇਤ ਨੇ ਉਹ ਸਾਰੇ ਝਗੜੇ ਖਤਮ ਕਰਨ ਵਾਸਤੇ ਪੰਚਾਇਤ ਨੇ, ਆ ਤੁਸੀਂ ਦੇਖਦੇ ਪਏ ਹੋ ਮੇਰੇ ਮਗਰ, ਇਹ ਚਾਰ ਦੀਵਾਰੀ ਕਰਕੇ ਪੰਚਾਇਤ ਨੇ ਆਪਦਾ ਕਬਜ਼ਾ ਕਰ ਲਿਆ ਜੀ। ਪਰ ਕੁਛ ਕੁ ਇੱਥੋਂ ਦੇ ਜਿਹੜੇ ਸਾਡੇ ਆਂਢੀ ਗੁਆਂਢੀ ਲੋਕ ਆ, ਉਹਨਾਂ ਨੇ ਇਹ ਜਾ ਕੇ ਅੱਜ ਅਨਾਊਂਸਮੈਂਟ ਕਰਾਤੀ ਕਿ ਇਹ ਜਮਾਦਾਰ ਦਾ ਜਾਤੀ ਸ਼ਬਦ ਕਹਿ ਕੇ ਵੀ ਜਮਾਦਾਰ ਕਬਜ਼ਾ ਕਰਦੇ ਪਏ ਆ ਪੰਚਾਇਤ ਨੂੰ ਨਾਲ ਮਿਲਾ ਕੇ ਲੈ ਕੇ। ਤੇ ਸਾਨੂੰ ਉਸ ਚੀਜ਼ ਦਾ ਬਹੁਤ ਇਤਰਾਜ਼ ਆ ਜੀ, ਨਾ ਕਿ ਸਾਡਾ ਇੱਥੇ ਕੋਈ ਕਬਜ਼ਾ ਵਾ, ਕਬਜ਼ਾ ਛੁਡਾ ਕੇ ਪੰਚਾਇਤ ਨੇ ਆਪਦਾ ਕਬਜ਼ਾ ਕੀਤਾ ਵਾ। ਜਿਹੜੇ ਗੁਆਂਢੀ ਆ ਉਹਨਾਂ ਨੇ ਸਾਡੇ ਤੇ ਇਲਜ਼ਾਮ ਲਾਇਆ ਵੀ ਹਾਂ ਜਮਾਦਾਰ ਕਹਿ ਕੇ, ਸਾਨੂੰ ਉਹਦਾ ਬਹੁਤ ਇਤਰਾਜ਼ ਆ ਤੇ ਅਸੀਂ ਉਸ ਦੇ ਬੇਸ ਤੇ ਅਸੀਂ ਥਾਣੇ ਵੀ ਜਾ ਕੇ ਆਵਾਂਗੇ ਤੇ ਜਿਹਨੇ ਉਹ ਕਿਹਾ ਵਾ ਅਸੀਂ ਉਹਤੇ ਪਰਚਾ ਵੀ ਕਰਾਵਾਂਗੇ ਜੀ।
ਆਦਮੀ ਨੇ ਫੋਨ ਕੀਤਾ ਕਿ ਜਿਹਨੇ ਦਰਖਾਸਤ ਦਿੱਤੀ ਸੀ ਨਜਾਇਜ਼ ਕਬਜ਼ਾ ਵੀ ਹੋ ਰਿਹਾ ਵਾ, ਉਹਨਾਂ ਨੇ ਕੰਧ ਢਾਹ ਤੀ। ਜਦੋਂ ਮੈਂ ਮੌਕਾ ਦੇਖਣ ਗਿਆ, ਨਾਲ ਮੈਂਬਰ ਸੁਖਵਿੰਦਰ ਸਿੰਘ ਤੇ ਚਮਕੌਰ ਸਿੰਘ ਤੇ ਸੁਖਦੇਵ ਸਿੰਘ ਨੂੰ ਨਾਲ ਲੈ ਗਿਆ। ਉਹ ਜਾਣ ਸਾਰ 20-25 ਬੁੜੀਆਂ, 8-7 ਬੰਦੇ ਸੀ ਜਿਹੜੇ ਮੈਨੂੰ ਪੈ ਨਿਕਲੇ। ਮੇਰਾ ਸਕੂਟਰ ਖੋਹ ਲਿਆ। ਮੈਂ 20,000 ਰੁਪਇਆ ਲੈ ਕੇ ਆਇਆ ਸੀ ਕੱਲ੍ਹ ਬਾਬੂ ਤੋਂ ਡਿੱਗੀ ਦੇ ਵਿੱਚ ਸੀ। ਮੇਰਾ ਚਾਬੀਆਂ ਵੀ ਉਹਨੇ ਫੜ ਲਈ ਉਹਨਾਂ ਨੇ ਤੇ ਸਕੂਟਰ ਉੱਥੇ ਪੁਲਿਸ ਰਿਪੋਰਟ ਦੇਤੀ, ਕਾਰਵਾਈ ਕਰਾਉਣੀ।
ਉਧਰ ਜਗਰਾਉਂ ਦੇ ਵਿੱਚ ਅਵਾਰਾ ਪਸ਼ੂਆਂ ਦਾ ਕਹਿਰ ਨਜ਼ਰ ਆ ਰਿਹਾ ਹੈ, ਜਿੱਥੇ ਇੱਕ ਕਾਰ ਅਵਾਰਾ ਪਸ਼ੂ ਦੇ ਨਾਲ ਟਕਰਾ ਗਈ, ਜਿਸ ਦੇ ਨਾਲ ਕਾਰ ਬੇਕਾਬੂ ਹੋ ਕੇ ਦਰਖਤ ਦੇ ਨਾਲ ਜਾ ਟਕਰਾਈ ਅਤੇ ਇਸ ਹਾਦਸੇ ਦੇ ਵਿੱਚ ਥਾਣੇਦਾਰ ਦੀ ਮੌਤ ਹੋ ਗਈ, ਜੋ ਕਿ ਡਿਊਟੀ ਤੇ ਜਾ ਰਿਹਾ ਸੀ।
ਮਾਰਨਿੰਗ ਡਿਊਟੀ ਤੇ ਸੀਗੇ ਇਹ, ਆਪਣੀ ਦਰਖਾਸਤ ਦੇ ਸੰਬੰਧ ਚ ਗਏ ਸੀ। ਉਦੋਂ ਅਨਫੋਰਚੂਨੇਟਲੀ ਇਹਨਾਂ ਦੀ ਗੱਡੀ ਟਾਹਲੀ 'ਚ ਹਿੱਟ ਕਰ ਗਈ, ਪੇਟ 'ਚ, ਠੀਕ ਹੈ। ਉਦੋਂ ਫਿਰ ਇਹਨਾਂ ਦੀ ਮੌਕੇ ਤੇ ਠੀਕ ਸੀ, ਗੱਲ ਕਰ ਰਹੇ ਸੀ। ਫਿਰ ਇਹਨਾਂ ਨੂੰ ਹਠੂਰ ਹਸਪੀਟਲ, ਸਿਵਲ ਹਸਪੀਟਲ ਲੈ ਕੇ ਗਏ। ਉੱਥੇ ਉਹਨਾਂ ਨੂੰ ਰੈਫਰ ਕਰਤਾ ਸਿਵਲ ਹਸਪੀਟਲ ਜਗਰਾਉਂ, ਜਿੱਥੇ ਫਿਰ ਜੇਰੇ ਇਲਾਜ ਇਹਨਾਂ ਦੀ ਡੈਥ ਹੋ ਗਈ। ਹਾਂਜੀ।
ਲੁਧਿਆਣਾ ਤੋਂ ਸਾਂਸਦ ਰਵਨੀਤ ਬਿੱਟੂ ਦੇ ਵੱਲੋਂ ਕੇਂਦਰੀ ਮੰਤਰੀ ਹਰਦੀਪ ਪੁਰੀ ਨੂੰ ਨਕਲੀ ਸਿੱਖ ਕਹਿਣ ਦੇ ਮਾਮਲੇ ਤੇ ਸਿਆਸਤ ਲਗਾਤਾਰ ਗਰਮ ਹੁੰਦੀ ਜਾ ਰਹੀ ਹੈ। ਇਸ ਦੇ ਤਹਿਤ ਲੁਧਿਆਣਾ ਦੇ ਵਿੱਚ ਭਾਜਪਾ ਆਗੂਆਂ ਦੇ ਵੱਲੋਂ ਕੇਂਦਰੀ ਮੰਤਰੀ ਹਰਦੀਪ ਪੁਰੀ ਦੇ ਹੱਕ ਦੇ ਵਿੱਚ ਧਰਨਾ ਪ੍ਰਦਰਸ਼ਨ ਕਰਦੇ ਹੋਏ ਰਵਨੀਤ ਬਿੱਟੂ ਨੂੰ ਮਾਫੀ ਮੰਗਣ ਦੀ ਮੰਗ ਕੀਤੀ ਹੈ। ਪ੍ਰਦਰਸ਼ਨਕਾਰੀਆਂ ਦੇ ਵੱਲੋਂ ਧਾਰਮਿਕ ਭਾਵਨਾਵਾਂ ਭੜਕਾਉਣ ਦੇ ਲਈ ਬਿੱਟੂ ਦੇ ਖਿਲਾਫ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਇਸ ਬਾਬਤ ਉਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਸ਼ਿਕਾਇਤ ਆਪਣੀ ਪਹੁੰਚਾਉਣਗੇ।
ਨੇ ਇੱਕ ਬਿਆਨ ਦਿੱਤਾ ਕਿ ਜਿਹੜੇ ਕੇਂਦਰੀ ਮੰਤਰੀ ਮਾਨਯ ਹਰਦੀਪ ਪੁਰੀ ਜੀ ਹੈ, ਉਹ ਜਾਅਲੀ ਸਿੱਖ ਹੈ। ਮੈਂ ਬਿੱਟੂ ਨੂੰ ਦੱਸ ਦੇਣਾ ਚਾਹੁੰਦਾ ਔਰ ਪੰਜਾਬ ਦੀ ਕਾਂਗਰਸ ਨੂੰ ਵੀ ਦੱਸ ਦੇਣਾ ਚਾਹੁੰਦਾ ਕਿ ਸਾਨੂੰ ਬਿੱਟੂ ਤੋਂ ਜਾਂ ਪੰਜਾਬੀਆਂ ਨੂੰ ਇਸ ਗੱਲ ਦਾ ਸਰਟੀਫਿਕੇਟ ਨਹੀਂ ਲੈਣਾ ਕਿ ਕੌਣ ਕੀ ਹੈ, ਕੌਣ ਕੀ ਨਹੀਂ ਹੈ। ਸਰਦਾਰ ਹਰਦੀਪ ਸਿੰਘ ਪੁਰੀ ਪੰਜਾਬ ਪੰਜਾਬੀਅਤ ਦੇ ਹਾਮੀ ਔਰ ਗੁਰੂ ਸਿੱਖ ਨੇ। ਅਗਰ ਇਦਾਂ ਦੀਆਂ ਗੱਲਾਂ ਕਰਨ ਤੋਂ ਬਾਜ ਨਾ ਆਇਆ, ਮੈਂ ਇਹਨੂੰ ਚੇਤਾਨਾ ਕਿ ਅੱਗੇ ਵੀ ਤੈਨੂੰ ਕਿਹਾ ਸੀ ਤੂੰ ਬਾਜ ਆ ਜਾ, ਨਹੀਂ ਤਾਂ ਅਸੀਂ ਤੇਰਾ ਕਾਲਾ ਮੂੰਹ ਕਰਾਂਗੇ ਜੇ ਤੂੰ ਲੁਧਿਆਣੇ 'ਚ ਵੜਿਆ।
ਉਧਰ ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨਾਂ ਦਾ ਸੰਘਰਸ਼ ਲਗਾਤਾਰ ਜਾਰੀ ਹੈ, ਜਿਸ ਨੂੰ ਲੈ ਕੇ ਲੁਧਿਆਣਾ ਦੇ ਮਸ਼ਹੂਰ ਐਮਬੀਡੀ ਮਾਲ ਦੇ ਬਾਹਰ ਕਿਸਾਨਾਂ ਦੇ ਵੱਲੋਂ ਧਰਨਾ ਲਗਾਇਆ ਗਿਆ, ਜਿਸ ਦੌਰਾਨ ਮਾਲ ਦੇ ਬਾਹਰ ਪੁਲਿਸ ਦੇ ਵੱਲੋਂ ਸਖਤ ਤੈਨਾਤੀ ਕੀਤੀ ਗਈ। ਮਾਲ ਦੇ ਅੰਦਰ ਚੱਲ ਰਹੇ ਰਿਲਾਇੰਸ ਸਟੋਰ ਨੂੰ ਬੰਦ ਕਰਨ ਦੀ ਮੰਗ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਇਹ ਧਰਨਾ ਲਗਾਇਆ ਗਿਆ ਅਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਇਹ ਲੜਾਈ ਅੰਬਾਨੀ ਤੇ ਅਡਾਨੀਆਂ ਦੇ ਖਿਲਾਫ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਮਾਲ ਦੇ ਵਿੱਚ ਰਿਲਾਇੰਸ ਦਾ ਸਟੋਰ ਬੰਦ ਨਹੀਂ ਹੁੰਦਾ, ਉਹਨਾਂ ਦਾ ਧਰਨਾ ਇਸ ਮਾਲ ਦੇ ਬਾਹਰ ਇਸੇ ਤਰ੍ਹਾਂ ਜਾਰੀ ਰਹੇਗਾ।
ਇਹ ਜਿਹੜੇ ਅੰਬਾਨੀ, ਅਡਾਨੀ, ਰਿਲਾਇੰਸ ਵਰਗਿਆਂ ਨੂੰ ਸਾਡੀਆਂ ਜ਼ਮੀਨਾਂ, ਜ਼ਮੀਨਾਂ ਨਹੀਂ, ਸਕੂਲ ਵੀ, ਕਾਰਪੋਰੇਟ ਘਰਾਣੇ ਸਭ ਕੁਝ ਜਿਹੜਾ ਸੰਭਾਲਣ ਜਾ ਰਿਹਾ, ਉਹਦੇ ਖਿਲਾਫ ਆਹ ਜਿਹੜੇ ਅੱਜ ਮਾਲ ਆ, ਇਹ ਜਿਹੜੇ ਰਿਲਾਇੰਸ ਵਾਲੇ ਮਾਲ ਆ, ਉਹਨਾਂ ਦੇ ਕਾਰੋਬਾਰ ਅਸੀਂ ਬੰਦ ਕਰਨ ਜਾ ਰਹੇ ਹਾਂ। ਉਹ ਇਸ ਕਰਕੇ ਬੰਦ ਕਰਨ ਜਾ ਰਹੇ ਹਾਂ ਵੀ ਜਿਹੜੀਆਂ ਮੋਦੀ ਸਰਕਾਰ ਵੱਲੋਂ ਕਾਨੂੰਨ ਲਿਆ ਕੇ ਪੰਜਾਬ ਦੀਆਂ ਜ਼ਮੀਨਾਂ ਸੰਭਾਲਣ ਦੀ ਗੱਲ ਕਰ ਰਹੇ ਸੀ, ਅਸੀਂ ਇਹਨਾਂ ਨੂੰ ਦੱਸਣ ਆਏ ਹਾਂ ਵੀ ਜਿਹੜੇ ਤੁਹਾਡੇ ਪਹਿਲਾਂ ਕਾਰੋਬਾਰ ਚੱਲ ਰਹੇ ਆ, ਇਹ ਕਾਰੋਬਾਰ ਇਹ ਚਲਾ ਕੇ ਦਿਖਾ ਦਿਓ ਤੇ ਉਸ ਤੋਂ ਬਾਅਦ ਜਿਹੜਾ ਪੰਜਾਬ ਦੀਆਂ ਜ਼ਮੀਨਾਂ ਵੱਲ ਜੇ ਤੁਸੀਂ ਝਾਕਣ ਦੀ ਕੋਸ਼ਿਸ਼ ਕੀਤੀ ਤਾਂ ਪੰਜਾਬ ਦੇ ਲੋਕ ਜਿਹੜਾ ਤੁਹਾਡਾ ਕਾਰੋਬਾਰ ਆ, ਇਹ ਤਾਂ ਚੱਲਣ ਨਹੀਂ ਦਿੰਦੇ।
ਅੱਜ ਕਿਸਾਨ, ਮਜ਼ਦੂਰ, ਹਰ ਵਰਗ ਇਕੱਠਾ ਹੋ ਕੇ ਅੱਜ ਅਸੀਂ ਇੱਥੇ ਆਏ ਆ ਕਿ ਇਹਨਾਂ ਦੇ ਅੰਬਾਨੀਆਂ, ਅਡਾਨੀਆਂ ਦੇ ਜੋ ਕਾਰਪੋਰੇਟ ਘਰਾਣੇ ਆ, ਜਿਨ੍ਹਾਂ ਦੇ ਸਟੋਰ ਨੇ ਰਿਲਾਇੰਸ ਦੇ ਜਾਂ ਹੋਰ ਵੀ ਸਟੋਰ ਨੇ, ਉਹ ਸਾਰੇ ਅਸੀਂ ਐਮਬੀਡੀ ਮਾਲ ਦੇ ਵਿੱਚ ਆ ਕੇ ਇਹਨਾਂ ਨੂੰ ਬੇਨਤੀ ਕੀਤੀ ਸੀਗੀ ਕਿ ਉਹਨਾਂ ਦੇ ਸਟੋਰ ਬੰਦ ਕਰਾ ਦਿਓ, ਨਹੀਂ ਪੂਰਾ ਐਮਬੀਡੀ ਮਾਲ ਬੰਦ ਕੀਤਾ ਜਾਊਗਾ। ਪਰ ਉਹਨਾਂ ਨੇ ਸਾਡੇ ਨਾਲ ਇੱਥੇ ਪੁਲਿਸ ਪ੍ਰਸ਼ਾਸਨ, ਏਸੀਪੀ ਲੁਧਿਆਣਾ, ਉਹ ਵੀ ਪਹੁੰਚੇ ਸਾਡੇ ਨਾਲ, ਗੁਰਪ੍ਰੀਤ ਸਿੰਘ, ਉਹਨਾਂ ਨੇ ਸਾਨੂੰ ਨਾਲ ਲੈ ਕੇ ਤੇ ਮੀਡੀਆ ਵਾਲੇ ਵੀਰ ਸਾਡੇ ਨਾਲ ਲੈ ਕੇ ਅਸੀਂ ਸਾਰੇ ਸਟੋਰ ਜਿਹੜੇ ਅੰਦਰ ਪੰਜ ਸਟੋਰ ਸੀਗੇ ਜਿਹੜੇ ਅੰਦਰ ਚੱਲ ਰਹੇ ਸੀਗੇ, ਜਿਹਦੇ ਵਿੱਚ ਰਿਲਾਇੰਸ ਦੇ, Reliance Max, Reliance store, Hamleys, Reliance exchange, Armani exchange ਦੇ ਪੰਜ ਸਟੋਰ ਸੀ, ਉਹ ਸਾਰੇ ਅੱਜ ਅਸੀਂ ਇੱਥੇ ਬੰਦ ਕਰਾਏ ਆ।
ਬੱਚਿਆਂ ਨੂੰ ਮਿਆਰੀ ਸਿੱਖਿਆ ਦੇਣ ਦੇ ਮਕਸਦ ਨਾਲ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਕੁਝ ਸਕੂਲਾਂ ਨੂੰ ਸਮਾਰਟ ਸਕੂਲ ਦੀ ਸ਼੍ਰੇਣੀ ਵਿੱਚ ਲੁਧਿਆਣਾ ਦੇ ਆਤਮਨਗਰ ਦੇ ਡਾਕਟਰ ਅੰਬੇਦਕਰ ਸਕੂਲ ਨੂੰ ਵੀ ਸ਼ਾਮਿਲ ਕੀਤਾ ਗਿਆ ਹੈ, ਜਿਸ ਦੇ ਲਈ ਹਲਕਾ ਇੰਚਾਰਜ ਕਮਲਜੀਤ ਸਿੰਘ ਕੜਵਲ ਨੇ ਖਾਸ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਉਹਨਾਂ ਦੇ ਹਲਕੇ ਵਿੱਚ ਸਕੂਲ ਨੂੰ ਸਮਾਰਟ ਸਕੂਲਾਂ ਦੀ ਸੂਚੀ ਦੇ ਵਿੱਚ ਸ਼ਾਮਿਲ ਕਰਕੇ ਉਹਨਾਂ ਨੇ ਹਲਕੇ ਦੇ ਲੋਕਾਂ ਦਾ ਮਾਣ ਵਧਾਇਆ ਹੈ। ਉੱਥੇ ਸਕੂਲ ਦੇ ਚੇਅਰਮੈਨ ਡਾਕਟਰ ਸੁਰਜੀਤ ਸਿੰਘ ਦਾ ਕਹਿਣਾ ਹੈ ਕਿ ਉਹ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਤੇ ਸਿੱਖਿਆ ਮੰਤਰੀ ਦਾ ਧੰਨਵਾਦ ਕਰਦੇ ਨੇ, ਜਿਨ੍ਹਾਂ ਦੇ ਵੱਲੋਂ ਇਸ ਸਕੂਲ ਨੂੰ ਸਮਾਰਟ ਸਕੂਲ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਬੱਚਿਆਂ ਨੂੰ ਅੱਗੇ ਵਧਣ ਦੇ ਵਿੱਚ ਕਾਫੀ ਸਹਾਇਤਾ ਮਿਲੇਗੀ।
ਮੈਂ ਪਹਿਲਾਂ ਧੰਨਵਾਦ ਕਰਦਾ ਸੀਐਮ ਸਾਹਿਬ ਦਾ ਤੇ ਸਾਡੇ ਆਸ਼ੂ ਜੀ ਮੰਤਰੀ ਸਾਹਿਬ ਦਾ, ਜਿਨ੍ਹਾਂ ਦੇ ਮਿਹਨਤ ਸਦਕਾ ਤੇ ਸਾਡੀ ਸਾਰੀ ਟੀਮ ਦੀ ਮਿਹਨਤ ਸਦਕਾ ਇਹ ਸਕੂਲ ਨੂੰ ਸਮਾਰਟ ਸਕੂਲ ਦੀ ਜਿਹੜੀ ਲਿਸਟ ਦੇ ਵਿੱਚ ਆਤਮਨਗਰ 'ਚ ਪਹਿਲਾ ਇਹ ਸਕੂਲ ਆਇਆ। ਵੈਸੇ ਇਸ ਏਰੀਏ ਤੋਂ ਜਿਹੜੇ ਸੱਜਣ ਨੁਮਾਇੰਦਗੀ ਕਰਦੇ ਆ, ਬਹੁਤ ਵੱਡੀਆਂ ਗੱਲਾਂ ਕਰਦੇ ਆ, ਪਰ ਅੱਜ ਤੱਕ ਇਸ ਏਰੀਏ ਵਾਸਤੇ ਕੋਈ ਚੀਜ਼ ਲੈ ਕੇ ਨਹੀਂ ਆਏ। ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰਦਾ ਜਿਹੜਾ ਇਸ ਹਲਕੇ ਦਾ ਧਿਆਨ ਰੱਖਦੇ ਨੇ।
ਨਗਰ ਦਾ senior secondary school smart school ਬਣਨ ਜਾ ਰਿਹਾ, ਜਿੱਥੇ ਧੰਨਵਾਦੀ ਹਾਂ ਅਸੀਂ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਸਕੂਲ ਬਣਾਇਆ, ਤੇ ਧੰਨਵਾਦੀ ਹਾਂ ਅਸੀਂ ਆਪਣੇ ਐਮਪੀ ਸਾਹਿਬ ਦਾ, ਜਿਨ੍ਹਾਂ ਨੇ ਇਸ ਦੀ ਸਿਫਾਰਿਸ਼ ਕੀਤੀ ਸੀ ਤੇ ਪੈਰਵੀ ਵੀ ਕੀਤੀ। ਤੇ ਅਸੀਂ ਸਰ ਕਰਵੜ ਸਾਹਿਬ ਦੀ, ਕਮਲਜੀਤ ਸਿੰਘ ਕਰਵੜ ਹਲਕਾ ਇੰਚਾਰਜ, ਜਿਹੜਾ ਸਮੇਂ ਸਮੇਂ ਸਿਰ ਸਾਨੂੰ ਸਹਿਯੋਗ ਦੇ ਰਹੇ ਨੇ, ਮਿਹਨਤ ਕਰ ਰਹੇ ਨੇ, ਉਹਨਾਂ ਦਾ ਵੀ ਇਸ ਕੰਮ ਵਿੱਚ ਬੜਾ ਵੱਡਾ ਯੋਗਦਾਨ ਹੈ। ਅਸੀਂ ਧੰਨਵਾਦੀ ਹਾਂ ਸਾਰਿਆਂ ਦੇ ਤੇ ਆਸ ਕਰਦੇ ਹਾਂ ਕਿ ਡਾਕਟਰ ਅੰਬੇਦਕਰ ਨਗਰ ਨੂੰ ਜਿਹੜਾ ਸਮਾਰਟ ਸਕੂਲ ਚੁਣਿਆ, ਇਹ ਆਪਣੀਆਂ ਪੂਰਾ ਉਤਰੇਗਾ।
ਰਾਏਕੋਟ ਵਿਖੇ ਸੀਟੂ ਤਹਿਸੀਲ ਰਾਏਕੋਟ ਦੀ ਅਹਿਮ ਮੀਟਿੰਗ 26 ਨਵੰਬਰ ਦੀ ਹੜਤਾਲ ਸੰਬੰਧੀ ਕਾਮਰੇਡ ਦਲਜੀਤ ਸਿੰਘ ਗੋਰਾ ਦੀ ਪ੍ਰਧਾਨਗੀ ਹੇਠ ਹੋਈ। ਮੀਟਿੰਗ ਦੇ ਵਿੱਚ ਪੰਜਾਬ ਸੀਟੂ ਦੇ ਜਨਰਲ ਸਕੱਤਰ ਕਾਮਰੇਡ ਰਘੁਨਾਥ ਸਿੰਘ ਅਤੇ ਸੀਟੂ ਦੇ ਕੇਂਦਰੀ ਕਮੇਟੀ ਆਗੂ ਜਤਿੰਦਰਪਾਲ ਸਿੰਘ ਸਮੇਤ ਸੀਟੂ ਦੇ ਨਾਲ ਸੰਬੰਧਿਤ ਜਥੇਬੰਦੀਆਂ ਦੇ ਨੁਮਾਇੰਦਿਆਂ ਅਤੇ ਵਰਕਰਾਂ ਨੇ ਭਰਵੀਂ ਸ਼ਮੂਲੀਅਤ ਕੀਤੀ। ਇਸ ਮੌਕੇ ਸੰਬੋਧਨ ਕਰਦੇ ਹੋਏ ਆਗੂਆਂ ਨੇ ਆਖਿਆ ਕਿ ਚੱਕਾ ਜਾਮ ਦੌਰਾਨ ਪੰਜਾਬ ਦੇ ਮਜ਼ਦੂਰਾਂ, ਕਿਸਾਨਾਂ ਦੀ ਏਕਤਾ ਦੇ ਨਾਲ ਮੋਦੀ ਸਰਕਾਰ ਦੀ ਹਕੂਮਤ ਦੀਆਂ ਨੀਤੀਆਂ ਦੇ ਖਿਲਾਫ ਜੰਮ ਕੇ ਆਵਾਜ਼ ਉਠਾਈ ਜਾਵੇਗੀ।
ਇਹ ਜਿਹੜੀ ਮੀਟਿੰਗ ਅੱਜ ਅਸੀਂ ਪੰਜਾਬ CITU ਵੱਲੋਂ ਬੁਲਾਈ ਹੈ, ਇਸ ਮੀਟਿੰਗ ਦੇ ਤਿੰਨ ਮੁੱਖ ਮੁੱਦੇ ਸੀ। ਪਹਿਲਾ ਮੁੱਦਾ ਇਹ ਸੀ ਕਿ ਅੱਜ ਜਿਹੜੀ ਭਾਰਤ ਦੇ ਵਿੱਚ ਪਹਿਲੀ ਕੌਮੀ ਟ੍ਰੇਡ ਯੂਨੀਅਨ ਬਣੀ ਲਾਲਾ ਲਾਜਪਤ ਰਾਏ ਦੀ ਪ੍ਰਧਾਨਗੀ ਹੇਠ, ਅੱਜ ਉਸ ਦਾ 100 ਸਾਲ ਪੂਰਾ ਹੋ ਗਿਆ ਤੇ ਅਸੀਂ ਉਹਨਾਂ ਦੀ 100ਵੀਂ ਵਰ੍ਹੇਗੰਢ ਮਨਾਈ। ਦੂਜਾ, ਜਿਹੜੀ CITU ਹੈ, ਇਸ ਦੀ ਗੋਲਡਨ ਜੁਬਲੀ ਸੀ, ਜਿਹਦਾ ਅੱਜ ਅਸੀਂ ਸਮਾਪਨ ਸਮਾਗਮ ਕਰਨਾ ਸੀ ਤੇ ਉਹ ਅਸੀਂ ਗੋਲਡਨ ਜੁਬਲੀ ਦੇ ਤੌਰ ਤੇ ਕੀਤਾ।
ਅੱਜ ਦੀ ਮੀਟਿੰਗ ਅਸੀਂ ਮੁੱਖ ਰੂਪ ਦੇ ਵਿੱਚ ਜਿਹੜੀ ਸਾਹਮਣੇ ਲੜਾਈ ਖੜੀ ਹੈ 26 ਨਵੰਬਰ ਨੂੰ, ਜਿਹੜੇ ਮੋਦੀ ਨੇ ਮਜ਼ਦੂਰਾਂ ਤੇ ਕਿਸਾਨਾਂ ਤੇ ਹਮਲੇ ਕਰਕੇ ਕਾਨੂੰਨਾਂ 'ਚ ਸੋਧ ਕੀਤੀ ਆ, ਮਾਲਕਾਂ ਪੱਖੀ ਬਣਾਏ ਨੇ, ਜਗੀਰਦਾਰਾਂ ਪੱਖੀ ਬਣਾਏ ਨੇ, ਉਹਦੇ ਖਿਲਾਫ ਅਸੀਂ ਅੱਜ ਮੀਟਿੰਗ ਕੀਤੀ ਆ, ਕਿਉਂਕਿ ਦੇਸ਼ ਦੀਆਂ 10 ਟ੍ਰੇਡ ਯੂਨੀਅਨਾਂ ਤੇ 60 ਫੈਡਰੇਸ਼ਨਾਂ ਨੇ ਮੋਦੀ ਦੀਆਂ ਨੀਤੀਆਂ ਦੇ ਖਿਲਾਫ 26 ਨਵੰਬਰ ਨੂੰ ਹੜਤਾਲ ਦਾ ਸੱਦਾ ਦਿੱਤਾ।
ਹਿੰਦੁਸਤਾਨ ਦੀ ਜਿਹੜੀ ਸਰਕਾਰ ਆ, ਉਹਦੇ ਨਾਲ ਹੀ ਪੰਜਾਬ ਦੀ ਕੈਪਟਨ ਸਰਕਾਰ ਲੋਕਾਂ ਦਾ ਗਲਾ ਘੁੱਟਣ ਲੱਗੀ ਆ। ਕੇਂਦਰ ਸਰਕਾਰ ਕਰੋਨਾ ਮਹਾਮਾਰੀ ਦੀ ਆੜ ਦੇ ਵਿੱਚ ਉਹ ਕਾਨੂੰਨ ਲਿਆ ਰਹੀ ਆ ਜਿਸ ਨਾਲ ਹਿੰਦੁਸਤਾਨ ਤਬਾਹ ਹੋ ਜਾਏਗਾ, ਹਿੰਦੁਸਤਾਨ ਸੇਲ ਤੇ ਲੱਗ ਜਾਵੇਗਾ ਔਰ ਹਿੰਦੁਸਤਾਨ ਵੇਚਿਆ ਜਾ ਰਿਹਾ। ਹਰ ਮਹਿਕਮੇ ਦਾ ਨਿੱਜੀਕਰਨ ਹੋ ਰਿਹਾ, ਲੋਕਾਂ ਦੇ ਗਲ ਘੁੱਟੇ ਜਾ ਰਹੇ ਨੇ। ਜਿਹੜੇ ਅਡਾਨੀ ਅੰਬਾਨੀ ਵਰਗੇ ਨੇ, ਉਹਨੂੰ ਲਾਭ ਪਹੁੰਚਾਉਣ ਦੇ ਲਈ ਜਿਹੜੇ ਕਿਸਾਨਾਂ ਦੇ ਖਿਲਾਫ ਤਿੰਨ ਕਾਨੂੰਨ ਕੇਂਦਰ ਸਰਕਾਰ ਲੈ ਕੇ ਆਈ ਆ, ਅਸੀਂ ਉਹਦਾ ਵਿਰੋਧ ਲਗਾਤਾਰ ਕਰਦੇ ਰਹੇ ਹਾਂ।
ਉਧਰ ਭਾਰਤੀ ਵਾਲਮੀਕੀ ਸੇਵਾ ਦਲ ਦੇ ਵੱਲੋਂ ਸੁਰਿੰਦਰ ਕਲਿਆਣ ਨੂੰ ਅੰਮ੍ਰਿਤਸਰ ਦੇ ਵਾਲਮੀਕੀ ਸ਼ਰਾਈਨ ਬੋਰਡ ਦਾ ਮੈਂਬਰ ਨਿਯੁਕਤ ਕਰਨ ਦੇ ਵਜੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਧੰਨਵਾਦ ਕੀਤਾ ਗਿਆ ਤੇ ਇਸ ਦੌਰਾਨ ਸੁਰਿੰਦਰ ਕਲਿਆਣ ਦਾ ਸਨਮਾਨ ਵੀ ਕੀਤਾ ਗਿਆ।
ਇਸ ਦੌਰਾਨ ਸੁਰਿੰਦਰ ਕਲਿਆਣ ਦੇ ਵੱਲੋਂ ਮੁੱਖ ਮੰਤਰੀ ਕੈਪਟਨ ਦਾ ਵੀ ਧੰਨਵਾਦ ਕਰਦੇ ਹੋਏ ਭਾਰਤੀ ਵਾਲਮੀਕੀ ਸੇਵਾ ਦਲ ਦਾ ਸ਼ੁਕਰਾਨਾ ਕੀਤਾ ਗਿਆ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਕੈਪਟਨ ਅਮਰਿੰਦਰ ਸਿੰਘ ਜੀ, ਸੀਐਮ ਪੰਜਾਬ, ਪੰਜਾਬ ਦੀ ਆਨ ਅਤੇ ਸ਼ਾਨ, ਚੌਧਰੀ ਸੁਨੀਲ ਜਾਖੜ ਜੀ, ਪ੍ਰਦੇਸ਼ ਪ੍ਰਧਾਨ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਅਤੇ ਬਹੁਤ ਹੀ ਲੁਧਿਆਣੇ ਦੀ ਆਨ ਤੇ ਸ਼ਾਨ, ਨੌਜਵਾਨਾਂ ਦੇ ਦਿਲਾਂ ਦੀ ਧੜਕਣ ਭਾਰਤ ਭੂਸ਼ਣ ਆਸ਼ੂ ਜੀ, ਕੈਬਨਿਟ ਮਿਨਿਸਟਰ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮੈਨੂੰ ਭਗਵਾਨ ਵਾਲਮੀਕ ਤੀਰਥ ਸ਼ਰਾਈਨ ਬੋਰਡ ਪੰਜਾਬ ਸਰਕਾਰ ਦਾ ਮੈਂਬਰ ਨਿਯੁਕਤ ਕੀਤਾ ਤੇ ਜਿਹੜੀ ਡਿਊਟੀ ਲਾਈ ਆ ਉਹਨੂੰ ਬਾਖੂਬੀ ਵਾਲਮੀਕਨ ਸਮਾਜ ਦੇ ਅੰਦਰ ਤੇ ਤੀਰਥ ਵਿੱਚ ਨਿਭਾਵਾਂਗੇ। ਅਜ਼ਰ ਅਮਰ ਤਰਕਾਲਦਰਸ਼ੀ ਕਰੁਣਾ ਨਿਧੀ ਦਇਆਵਾਨ ਭਗਵਾਨ ਵਾਲਮੀਕ ਮਹਾਰਾਜ ਦੇ ਚਰਨਾਂ 'ਚ ਜਿਹੜੀ ਡਿਊਟੀ ਮਿਲੀ ਆ ਉਹਨੂੰ ਬਾਖੂਬੀ ਇਮਾਨਦਾਰੀ ਨਾਲ ਨਿਭਾਵਾਂਗੇ।
ਸਮਰਾਲਾ ਵਿਖੇ ਹਲਕਾ ਵਿਧਾਇਕ ਅਮਰੀਤ ਸਿੰਘ ਢਿੱਲੋਂ ਵੱਲੋਂ ਪਿੰਡ ਦੀਆਂ ਪੰਚਾਇਤਾਂ ਨੂੰ ਵਿਕਾਸ ਕਾਰਜਾਂ ਲਈ ਗ੍ਰਾਂਟ ਦੇ ਚੈੱਕ ਸੌਂਪੇ ਗਏ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਹਲਕੇ ਦੇ ਵਿਕਾਸ ਦੇ ਲਈ ਉਹ ਕੋਈ ਕਮੀ ਨਹੀਂ ਛੱਡਣਗੇ। ਇਸ ਮੌਕੇ ਉਹਨਾਂ ਦੇ ਨਾਲ ਐਸਡੀਐਮ ਗੀਤਿਕਾ ਸਿੰਘ ਅਤੇ ਹੋਰ ਅਧਿਕਾਰੀ ਵੀ ਮੌਜੂਦ ਰਹੇ।
ਅੱਜ ਬਲਾਕ ਸਮਰਾਲਾ ਦੀਆਂ 62 ਗ੍ਰਾਮ ਪੰਚਾਇਤਾਂ ਨੂੰ 2 ਕਰੋੜ 17 ਲੱਖ ਦੇ ਚੈੱਕ ਵੰਡੇ ਗਏ ਹੈ, ਜੋ ਕਿ 15ਵੇਂ ਵਿੱਤ ਕਮਿਸ਼ਨ ਦੀ ਗ੍ਰਾਂਟ ਹੇਠ ਇਹਨਾਂ ਨੂੰ ਪ੍ਰਾਪਤ ਹੋਏ ਆ। ਇਹ ਕਿਸੇ ਵੀ ਵਿਕਾਸ ਦੇ ਕੰਮ ਦੇ ਜਿਹੜੀ ਆਪਾਂ ਬੇਸਿਕ ਕਮਿਊਨਿਟੀਜ਼ ਪ੍ਰੋਵਾਈਡ ਕਰਦੇ ਹਾਂ, ਗਲੀਆਂ ਨਾਲੀਆਂ, ਸੀਵਰੇਜ ਜਾਂ ਕਮਿਊਨਿਟੀ ਟੋਇਲਟਸ ਬਣਾਉਣੇ ਆ, ਛੱਪੜ ਦੀ ਸਫਾਈ ਕਰਨੀ, ਸਟਰੀਟ ਲਾਈਟਾਂ, ਮਤਲਬ ਅਜਿਹੇ ਅਣਗਿਣਤ ਮੁੱਦੇ ਹਨ ਜਿਨ੍ਹਾਂ 'ਤੇ ਇਹ ਪੈਸੇ ਖਰਚ ਕੀਤੇ ਜਾ ਸਕਦੇ ਆ। ਇੱਥੇ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਜੀ ਨੇ ਆ ਕੇ ਆਪਦੇ ਕਰ ਕਮਲਾਂ ਨਾਲ ਆਪਣੀਆਂ ਪੰਚਾਇਤਾਂ ਨੂੰ, ਕੋਈ ਵੀ ਅਜਿਹੀ ਪੰਚਾਇਤ ਨਹੀਂ ਹੈ ਜਿਸ ਨੂੰ ਇਹ ਚੈੱਕ ਪ੍ਰਾਪਤ ਨਹੀਂ ਹੋਇਆ। ਆਬਾਦੀ ਦੇ ਹਿਸਾਬ ਨਾਲ ਇਹ ਗ੍ਰਾਂਟ ਪ੍ਰਾਪਤ ਹੁੰਦੀ ਹੈ। ਉਹਨਾਂ ਨੇ ਯਤਨਾਂ ਸਦਕਾ ਕੇਂਦਰ ਤੋਂ ਇਹਨੂੰ ਸਰਕਾਰ ਨੂੰ ਗ੍ਰਾਂਟ ਨੂੰ ਰਿਲੀਜ਼ ਕਰਵਾ ਕੇ ਅੱਜ ਆਪਣੇ ਸਾਰੇ ਸਮਰਾਲੇ ਦੀਆਂ ਪੰਚਾਇਤਾਂ ਨੂੰ ਚੈੱਕ ਤਕਸੀਮ ਕੀਤੇ ਗਏ।
ਉਧਰ ਵਾਰਡ ਨੰਬਰ 47 ਦੇ ਵਿੱਚ ਲੋਕ ਭਲਾਈ ਕੈਂਪ ਲਗਾਇਆ ਗਿਆ, ਜਿੱਥੇ ਲੋਕਾਂ ਦੇ ਰਾਸ਼ਨ ਸਮਾਰਟ ਕਾਰਡ, ਬੈਂਕ ਦੇ ਵਿੱਚ ਖਾਤੇ ਖੋਲ੍ਹੇ ਗਏ। ਇਸ ਕੈਂਪ ਦੇ ਵਿੱਚ ਕਾਂਗਰਸੀ ਆਗੂ ਨਿਰਮਲ ਖਹਿੜਾ ਦੀ ਅਗਵਾਈ ਹੇਠ ਲੋਕਾਂ ਨੇ ਵੱਧ ਤੋਂ ਵੱਧ ਇਸ ਕੈਂਪ ਦਾ ਲਾਹਾ ਲਿਆ।
ਅੱਜ ਵਾਰਡ ਨੰਬਰ 47 ਦੇ ਵਿੱਚ ਸਮੂਹ ਇਲਾਕਾ ਨਿਵਾਸੀਆਂ ਨੂੰ ਰਾਸ਼ਨ ਕਾਰਡ ਵੰਡੇ ਗਏ ਅਤੇ ਜਿਹੜੀਆਂ ਬੈਂਕ ਦੀਆਂ ਕਾਪੀਆਂ ਜ਼ੀਰੋ ਬੈਲੈਂਸ ਖੋਲ੍ਹੀਆਂ, ਉਹ ਵੀ ਵੰਡੀਆਂ ਗਈਆਂ ਅਤੇ 50 ਦੇ ਕਰੀਬ ਪੈਨਸ਼ਨਾਂ, ਬੁਢਾਪਾ ਪੈਨਸ਼ਨਾਂ ਉਹ ਵੰਡੀਆਂ ਗਈਆਂ, ਬੱਸ ਪਾਸ ਉਹ ਵੀ ਵੰਡੇ ਗਏ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਜ਼ਰੂਰਤ ਚੱਲਦੀ ਪਈ ਸੀ ਲੋਕਾਂ ਨੂੰ ਰਾਸ਼ਨ ਕਾਰਡ ਦੀ ਵੀ, ਬੈਂਕ ਕਾਪੀ ਦੀ ਵੀ ਅਤੇ ਜਿਹੜੇ ਰਾਸ਼ਨ ਕਾਰਡ ਆ ਉਹ ਵੀ ਉਹ ਮੁਹੱਈਆ ਕੀਤੇ ਗਏ ਆ ਵਾਰਡ ਨੰਬਰ 47 ਦੇ ਸਾਰਾ ਇਲਾਕਾ ਨਿਵਾਸੀਆਂ ਨੂੰ।
ਉਧਰ ਇਨਕਲਾਬੀ ਕਵੀ ਸੰਤ ਰਾਮ ਉਦਾਸੀ ਦੀ ਬਰਸੀ ਦੇ ਮੌਕੇ ਅਦਾਰਾ ਸ਼ਬਦ ਜੋਤ ਦੇ ਵੱਲੋਂ ਉਹਨਾਂ ਦੀ ਯਾਦ ਦੇ ਵਿੱਚ ਸਮਾਗਮ ਕਰਵਾਇਆ ਗਿਆ, ਜਿੱਥੇ ਪੰਜਾਬੀ ਸਾਹਿਤ ਦੀਆਂ ਕਈ ਨਾਮਵਰ ਹਸਤੀਆਂ ਸ਼ਾਮਿਲ ਹੋਈਆਂ। ਪੰਜਾਬੀ ਭਵਨ ਦੇ ਵਿੱਚ ਕਰਵਾਏ ਸਮਾਗਮ ਦੇ ਵਿੱਚ ਸੰਤ ਰਾਮ ਉਦਾਸੀ ਦੀ ਬੇਟੀ ਪ੍ਰਿਤਪਾਲ ਉਦਾਸੀ ਵੀ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਈ, ਜਿਨ੍ਹਾਂ ਨੇ ਆਪਣੇ ਪਿਤਾ ਦੇ ਵੱਲੋਂ ਆਪਣੀਆਂ ਰਚਨਾਵਾਂ ਦੇ ਰਾਹੀਂ ਸਮਾਜ ਦੇ ਦੱਬੇ ਕੁਚਲੇ ਲੋਕਾਂ ਨੂੰ ਇਨਸਾਫ ਦਿਵਾਉਣ ਅਤੇ ਉਹਨਾਂ ਦੀ ਆਵਾਜ਼ ਬਣਨ ਦੇ ਲਈ ਮਾਣ ਮਹਿਸੂਸ ਕੀਤਾ। ਉੱਥੇ ਹੀ ਇਸ ਮੌਕੇ ਪੰਜਾਬ ਸਾਹਿਤ ਦੇ ਨਾਲ ਜੁੜੀਆਂ ਹਸਤੀਆਂ ਦੇ ਵੱਲੋਂ ਸੰਤ ਰਾਮ ਉਦਾਸੀ ਨੂੰ ਸ਼ਰਧਾ ਸੁਮਨ ਭੇਂਟ ਕੀਤੇ ਗਏ।
ਸੰਤ ਰਾਮ ਉਦਾਸੀ ਜੀ ਦੀ 34ਵੀਂ ਬਰਸੀ ਦੇ ਜਿਹੜੇ ਸੰਬੰਧ ਦੇ ਵਿੱਚ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਤੇ ਉਹਨਾਂ ਨੂੰ ਚਾਹੇ ਅੱਜ ਗਿਆਂ ਨੂੰ ਕਾਫੀ ਦੇਰ 34 ਸਾਲ ਹੋ ਗਏ ਨੇ, ਪਰ ਉਹਨਾਂ ਦੇ ਜਿਹੜੇ ਗੀਤ ਨੇ, ਉਹਨਾਂ ਦੇ ਸਦੀਵੀ ਗੀਤ ਅੱਜ ਵੀ ਜਿਹੜੇ ਸੰਘਰਸ਼ ਕਰ ਰਹੇ ਨੇ ਲੋਕੀ, ਉਹ ਗੂੰਜਦੇ ਨੇ। ਉਹ ਆਪਣੇ ਗੀਤਾਂ ਰਾਹੀਂ ਅੱਜ ਵੀ ਲੋਕ ਮਨਾਂ ਦੇ ਵਿੱਚ ਜਿਉਂਦੇ ਨੇ। ਤੇ ਅਸੀਂ ਇਹ ਉਪਰਾਲਾ ਹੁੰਦਾ ਹੈ ਕਿ ਸਾਡੇ 2010 ਤੋਂ, 2011 ਤੋਂ ਮੈਂ ਉਹਨਾਂ ਦੇ ਜਨਮ ਦਿਨ ਜਾਂ ਉਹਨਾਂ ਦੀ ਬਰਸੀ 'ਤੇ ਕੋਈ ਨਾ ਕੋਈ ਅਸੀਂ ਪ੍ਰੋਗਰਾਮ ਕਰਾਉਂਦੇ ਰਹੇ ਹਾਂ।
ਔਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਅੱਜ ਪਾਪਾ ਜੀ ਨੂੰ ਇਸ ਪੱਧਰ 'ਤੇ ਯਾਦ ਕੀਤਾ ਜਾਂਦਾ। ਅੱਜ ਪੰਜਾਬੀ ਭਵਨ ਦੇ ਵਿੱਚ ਉਹਨਾਂ ਦੀ 34ਵੀਂ ਬਰਸੀ ਦੇ ਸਬੰਧ ਵਿੱਚ ਅਦਾਰਾ ਸ਼ਬਦ ਜੋਤ ਵੱਲੋਂ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਫੰਕਸ਼ਨ ਆਯੋਜਿਤ ਕੀਤਾ ਗਿਆ। ਤਾਂ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਉਹ ਅੱਜ ਵੀ ਲੋਕ ਮਨਾਂ ਦੇ ਵਿੱਚ ਜਿਉਂਦੇ ਨੇ ਤੇ ਉਹ ਜਿਹੜੀ ਰਚਨਾ ਕਰ ਗਏ ਸੀ, ਜਿਹੜੇ ਉਹਨਾਂ ਦੇ ਗੀਤ ਆ, ਉਹਨਾਂ ਦੀਆਂ ਕਵਿਤਾਵਾਂ ਅੱਜ ਵੀ ਉਹਨਾਂ ਲੋਕਾਂ ਦਾ ਮਾਰਗਦਰਸ਼ਨ ਕਰ ਰਹੀਆਂ ਜਿਨ੍ਹਾਂ ਲੋਕਾਂ ਲਈ ਉਹ ਗੀਤ ਲਿਖੇ ਗਏ ਸਨ।
ਉੱਥੇ ਹੀ ਮੁਸਕਾਨ ਬੁਟੀਕ ਦੇ ਵੱਲੋਂ ਕਰਵਾ ਚੌਥ ਫੰਕਸ਼ਨ ਦਾ ਆਯੋਜਨ ਕਰਵਾਇਆ ਗਿਆ, ਜਿੱਥੇ ਖੂਬਸੂਰਤ ਪੋਸ਼ਾਕਾਂ ਦੇ ਵਿੱਚ ਮਹਿਲਾਵਾਂ ਨਜ਼ਰ ਆਈਆਂ ਅਤੇ ਉਹਨਾਂ ਦੇ ਵੱਲੋਂ ਰੈਂਪ ਵਾਕ ਅਤੇ ਡਾਂਸ ਪੇਸ਼ ਕੀਤਾ ਗਿਆ।
ਅੱਜ ਦਾ ਫੰਕਸ਼ਨ ਬਹੁਤ ਅੱਛਾ ਸੀਗਾ। ਪੰਮੀ ਨੇ ਅਰੇਂਜ ਕੀਤਾ ਸੀ ਅੱਜ ਦਾ ਫੰਕਸ਼ਨ, ਕਰਵਾ ਚੌਥ ਪੋਸਟ ਇਵੈਂਟ ਸੀ। ਬਹੁਤ ਇੰਜੋਏ ਕੀਤਾ, ਬੜੀ ਗੇਮਸ ਸੀ। ਐਂਕਰ ਕਰਨ ਅਰੋੜਾ ਨੇ ਬਹੁਤ ਮਜ਼ਾ ਲਗਾਇਆ, ਡਾਂਸ ਕੀਤਾ, ਗਿੱਧਾ ਕੀਤਾ, ਕਰਵਾ ਚੌਥ ਰੈਂਪ ਵਾਕ ਕੀਤਾ ਐਂਡ ਬਹੁਤ ਇੰਜੋਏ ਕੀਤਾ ਸਭ ਨੇ। ਬਹੁਤ ਅੱਛੇ ਸੋਹਣੇ ਸਭ ਬਣ ਕੇ ਆਏ ਹੋਏ ਸੀ, ਕਰਵਾ ਚੌਥ ਦੀ ਥੀਮ ਤੇ ਬਣ ਕੇ ਆਏ, ਕੱਪੜੇ ਪਾ ਕੇ ਆਏ ਹੋਏ ਸੀ and everyone was looking very beautiful.
ਅੱਜ ਮੁਸਕਾਨ ਬੁਟੀਕ ਦੇ ਵੱਲੋਂ ਇੱਕ ਫੰਕਸ਼ਨ ਕਰਵਾ ਥੀਮ ਦੇ ਉੱਪਰ ਔਰਗਨਾਈਜ਼ ਕੀਤਾ ਗਿਆ, ਜਿਹਦੇ ਵਿੱਚ ਅਸੀਂ ਕਰਨ ਐਂਕਰ ਨੂੰ ਹਾਇਰ ਕੀਤਾ ਔਰ ਇੱਥੇ ਆ ਕੇ ਲੇਡੀਜ਼ ਨੇ ਬਹੁਤ ਅੱਛੀ ਅੱਛੀਆਂ ਬਿਊਟੀਫੁਲ ਡਰੈਸਸ ਪਾ ਕੇ ਬਹੁਤ ਅੱਛੀ ਰੈਂਪ ਵਾਕ ਕੀਤੀ ਹੈ। ਗਿਫਟਸ ਕੱਢੇ ਗਏ ਨੇ, ਬਹੁਤ ਹੀ ਯੂਨੀਕ ਗੇਮਸ ਖਿਡਾਈਆਂ ਗਈਆਂ ਨੇ ਔਰ ਅਸੀਂ ਇੱਕ ਮੁਸਕਾਨ ਬੁਟੀਕ ਵੱਲੋਂ ਲੱਕੀ ਡਰਾ ਵੀ ਕੱਢਿਆ ਆਊਟਫਿਟ ਔਰ ਬਹੁਤ ਅੱਛਾ ਪ੍ਰੋਗਰਾਮ ਸੀ।
ਤੇ ਜਾਣ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਸੁਰਖੀਆਂ ਤੇ।
ਖੰਨਾ ਵਿੱਚ ਨਾਜਾਇਜ਼ ਪਟਾਕਿਆਂ ਦਾ ਜ਼ਖੀਰਾ ਬਰਾਮਦ, ਪੁਲਿਸ ਨੇ ਸਟੋਰ ਤੇ ਕੀਤੀ ਛਾਪੇਮਾਰੀ, ਪੈਟਰੋਲ ਪੰਪ ਦੇ ਨੇੜਿਓਂ ਕੀਤੇ ਪਟਾਕੇ ਬਰਾਮਦ, ਸ਼ਹਿਰ ਦੇ ਵਿੱਚ ਵਾਪਰ ਸਕਦਾ ਸੀ ਵੱਡਾ ਹਾਦਸਾ। ਪੰਚਾਇਤੀ ਜ਼ਮੀਨ ਦੇ ਕਬਜ਼ੇ ਦੇ ਲਈ ਭਿੜੀਆਂ ਦੋ ਧਿਰਾਂ, ਪੰਚਾਇਤੀ ਮੈਂਬਰ ਅਤੇ ਪਿੰਡ ਵਾਸੀਆਂ ਦੇ ਵਿਚਾਲੇ ਹੋਇਆ ਟਕਰਾਅ, ਇੱਕ ਦੂਜੇ ਤੇ ਲਗਾਏ ਨੇ ਕੁੱਟਮਾਰ ਦੇ ਦੋਸ਼, ਦੂਜੀ ਧਿਰ ਨੇ ਪੰਚਾਇਤ ਤੇ ਲਗਾਏ ਜਾਤੀ ਸੂਚਕ ਸ਼ਬਦ ਵਰਤਣ ਦੇ ਦੋਸ਼।
ਸਾਂਸਦ ਰਵਨੀਤ ਬਿੱਟੂ ਦੇ ਵਿਰੁੱਧ ਭਾਜਪਾ ਆਗੂਆਂ ਨੇ ਕੀਤਾ ਪ੍ਰਦਰਸ਼ਨ। ਕੇਂਦਰੀ ਮੰਤਰੀ ਹਰਦੀਪ ਪੁਰੀ ਤੇ ਨਸਲੀ ਟਿੱਪਣੀ ਕਰਨ ਦਾ ਲਗਾਇਆ ਦੋਸ਼। ਭਾਜਪਾ ਆਗੂਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕੀਤੀ ਅਪੀਲ, ਬਿੱਟੂ ਖਿਲਾਫ ਕਾਰਵਾਈ ਦੀ ਕੀਤੀ ਮੰਗ। ਇਨਕਲਾਬੀ ਕਵੀ ਸੰਤ ਰਾਮ ਉਦਾਸੀ ਦੀ 34ਵੀਂ ਬਰਸੀ ਮੌਕੇ ਸਮਾਗਮ, ਕਵੀ ਦੀਆਂ ਇਨਕਲਾਬ ਰਚਨਾਵਾਂ ਨੂੰ ਕੀਤਾ ਯਾਦ, ਬੇਟੀ ਵੱਲੋਂ ਪਿਤਾ ਨੂੰ ਦਿੱਤੀ ਗਈ ਸ਼ਰਧਾਂਜਲੀ। ਤੇ ਕਰਵਾ ਚੌਥ ਤੋਂ ਬਾਅਦ ਵੀ ਪਾਰਟੀ ਦੇ ਮੂਡ ਦੇ ਵਿੱਚ ਦਿਖੀਆਂ ਮਹਿਲਾਵਾਂ, ਪੋਸਟ ਕਰਵਾ ਚੌਥ ਪਾਰਟੀ ਦਾ ਉਠਾਇਆ ਆਨੰਦ, ਮਹਿਲਾਵਾਂ ਨੇ ਕੀਤਾ ਰੈਂਪ ਵਾਕ।
ਲੁਧਿਆਣਾ ਖਬਰਨਾਮਾ ਵਿੱਚ ਫਿਲਹਾਲ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।